ਭਗਵੰਤ ਮਾਨ ਜੀ ਨੇ ਇੱਕ ਪਾਸੇ ਕੇਜਰੀਵਾਲ ਜੀ ਨੂੰ ਪੰਜਾਬ ਚ ਲੁਕਾ ਕੇ ਰੱਖਿਆ ਜਿਹੜੇ ਦਿੱਲੀ ਤੋਂ ਭਗੋੜੇ ਨੇ ਸ਼ਰਾਬ ਦੇ ਕੇਸ ਅੰਦਰ ਔਰ ਕਹਰੇ ਕਿ ਦੇਖੋ ਇਹਨਾ ਤੱਕਾ ਹੋ ਰਹੀ ਆ ਇਹ ਵੀ ਤੱਕਾ ਕਰ ਰਹੀ ਆ ਨਜਾਇਜ਼ ਕਰ ਰਹੀ ਆ ਔਰ ਤੱਕਾ ਭਗਵੰਤ ਮਾਨ ਜੀ ਕਰਦੇ ਪਏ ਨੇ ਆਪਣੇ ਰਾਜਨੀਤਿਕ ਵਿਰੋਧੀਆਂ ਦੇ ਖਿਲਾਫ ਕਦੀ ਰਾਜਨੀਤਿਕ ਵਿਰੋਧੀਆਂ ਦੇ ਘਰੋਂ ਧਰਮ ਪਤਨੀਆਂ ਤੇ ਮਾਵਾ ਭੈਣਾ ਤੇ ਮੁਕਦਮੇ ਦਰਜ ਕਰਦੇ ਨੇ ਕਦੀ ਉਹਨਾਂ ਦੀ ਜਮਾਨਤ ਹੁੰਦੀ ਆ ਫਿਰ ਉਹਨੂੰ ਬੰਦ ਕਰ ਦਿੰਦੇ ਨੇ ਸੁਖਪਾਲ ਸਿੰਘ ਖਹਿਰਾ ਭਾਵੇਂ ਸਾਡੇ ਵਿਰੋਧੀ ਆ ਪਰ ਮੈਂ ਸਮਝਦਾ ਆਖਰਕਾਰ ਪੰਜਾਬ ਦੇ ਅੰਦਰ ਇੱਕ ਵਿਧਾਇਕ ਔਰ ਐਮਐਲਏ ਦੀ ਆਵਾਜ਼ ਚੁੱਕਦਾ। ਤੁਹਾਡਾ ਉਹਦੇ ਨਾਲ ਨਿੱਜੀ ਰੰਜਿਸ਼ ਆ। ਤੁਹਾਡੀ ਨਿੱਜੀ ਲੜਾਈ ਆ। ਤੁਹਾਨੂੰ ਤਕਲੀਫ ਆ ਕਿ ਉਹ ਤੁਹਾਡੇ ਖਿਲਾਫ ਕਿਉਂ ਬੋਲਦਾ ਹੈ? ਪਹਿਲਾਂ ਇੱਕ ਮੁਕਦਮੇ 'ਚ ਬੰਦ ਕੀਤਾ, ਫਿਰ ਦੂਜਾ ਕੀਤਾ, ਫਿਰ ਤੀਜਾ ਕੀਤਾ, ਚੌਥਾ ਕੀਤਾ, ਚੌਥੇ ਜਨਜਮਾਨ ਤੋਂ ਗਿਰ ਪੰਜਵਾਂ ਕਰ ਦਿੱਤਾ। ਭਗਵੰਤ ਮਾਨ ਜੀ ਇਹ ਚੰਗੀ ਗੱਲ ਹੈ। ਪਹਿਲਾਂ ਤੁਸੀਂ ਵਿਕਰਮ ਸਿੰਘ ਮਜੀਠੀਆ ਦੀ ਧਰਮ ਪਤਨੀ ਤੇ ਕੀਤਾ। ਇੱਕ ਹੋਰ ਐਮਐਲਏ ਦੀ ਧਰਮ ਪਤਨੀ ਤੇ ਵੀ ਤੁਸੀਂ ਐਫਆਈਆਰ ਦਾ ਨਾਮ ਪਾਇਆ ਹੋਇਆ ਹੈ। ਤੁਹਾਨੂੰ ਪੁਲਿਸ ਅਫਸਰਾਂ ਦੱਸਿਆ ਠੀਕ ਆ ਤੁਸੀਂ ਜਨਤਕ ਨਹੀਂ ਕੀਤਾ। ਸਾਨੂੰ ਪ ਪਰੇ ਚੰਗਾ ਕੰਮ ਨਹੀਂ ਐਸੀਆਂ ਚੀਜ਼ਾਂ ਜਿਆਦਾ ਲੰਬੀ ਚੱਲਦੇ ਹੋ ਤੁਹਾਡੀ ਕ੍ਰੈਡਿਬਿਲਟੀ ਤੇ ਜ਼ੀਰੋ ਹੋ ਚੁੱਕੀ ਆ ਪਰ ਤੁਸੀਂ ਪੰਜਾਬ ਪੋਜ਼ਿਟਿਵ ਜਿਹੜੀ ਕ੍ਰੈਡਿਬਿਲਟੀ ਮਾੜੀ ਮੋਟੀ ਬਚੀ ਅੱਵਲ ਤੇ ਹੈ ਨਹੀਂ ਉਹ ਵੀ ਜ਼ੀਰੋ ਕਰਦੇ ਪਏ ਜੇ ਪਰ ਇਹਦੇ ਨਾਲ ਤੁਸੀਂ ਡਰੇ ਲੱਗਦੇ ਪਏ ਜਿਹੜਾ ਮਤਲਬ ਤੁਸੀਂ ਬੇਈਮਾਨ ਜੇ ਕਰਪਟ ਜੇ ਔਰ ਤੁਹਾਡੇ ਖਿਲਾਫ ਕੋਈ ਬੋਲਦਾ ਤੁਸੀਂ ਨੂੰ ਜੇਲ੍ਹ ਚ ਬੰਦ ਕਰਦੇ ਹੋ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਣਾ ਕੋਈ 2 ਮਹੀਨੇ ਬਾਅਦ ਬਾਹਰ ਆ ਜਾਊਗਾ ਪਰ ਇੱਕ ਗੱਲ ਯਾਦ ਰੱਖ ਲਿਓ ਇਹ ਸਾਰੀਆਂ ਚੀਜ਼ਾਂ ਦਾ ਆਖਰਕਾਰ ਤੁਹਾਨੂੰ ਹਿਸਾਬ ਦੇਣਾ ਪੈਣਾ ਹੈ ਜੋ ਕੰਮ ਤੁਸੀਂ ਕਰਦੇ ਇੱਕ ਦਿਨ ਤੁਹਾਡੇ ਨਾਲ ਵੀ ਇਹ ਸਭ ਕੁਝ ਹੋਣਾ ਹੈ ਔਰ ਤੁਹਾਨੂੰ ਉਸ ਦਿਨ ਤੁਹਾਡੇ ਨਾਲ ਖੜੇ ਹੋਣ ਵਾਲਾ ਕੋਈ ਨਹੀਂ ਹੋਣਾ ਕਿਉਂਕਿ ਬੇਈਮਾਨੀ ਦੀ ਤੇ ਅਤ ਦੀ ਦੋਵਾਂ ਦੀ ਰੱਬ ਨਾਲ ਵੈਰ ਆ। ਨਾ ਅਤ ਕਰਨ ਵਾਲਾ ਬੰਦਾ ਬਚਦਾ ਹੈ ਤੇ ਨਾ ਬੇਈਮਾਨੀ ਕਰਨ ਵਾਲਾ ਨਾ ਕੇਜਰੀਵਾਲ ਬਚ ਰਿਹਾ ਹੈ ਤੇ ਨਾ ਤੁਸੀਂ ਬਚਣਾ ਕਰ ਲੂ। ਯਾਦ ਰੱਖਿਓ ਮੇਰੀ ਗੱਲ ਇਸ ਕਰਕੇ ਮੈਂ ਇਸ ਗੱਲ ਦੀ ਕੜੇ ਸ਼ਬਦਾਂ ਜਾਂੰਦਾ ਕਰਦਾ ਹਾਂ ਜੋ ਤੁਸੀਂ ਖੈਰੇ ਦੇ ਉੱਤੇ ਬਾਹਰ ਆਉਣ ਤੋਂ ਪਹਿਲਾਂ ਇੱਕ ਨਵਾਂ ਮੁਕਦਮਾ ਬਰ ਦਰਜ ਕਰਕੇ ਉਹਨੂੰ ਚੁੱਕ ਕੇ ਲੈ ਗਏ ਮੈਂ ਇਸ ਦੀ ਕਰੇ ਸ਼ਬਦਾਂ ਜਿੰਦਾ ਕਰਦਾ ਹਾਂ।